ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਸ਼ਰਨ ਕੌਰ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਹੈਡਲਾਈਨਸ ਦੇ ਨਾਲ। ਅੰਮ੍ਰਿਤਸਰ 'ਚ ਹੋਏ ਦਰਦਨਾਕ ਹਾਦਸੇ ਤੇ ਬੋਲੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ, ਨਵਜੋਤ ਸਿੱਧੂ ਦੇ ਅਸਤੀਫੇ ਦੀ ਕੀਤੀ ਮੰਗ। ਰੇਲ ਹਾਦਸੇ ਵਿੱਚ ਸਿਮਰਜੀਤ ਬੈਂਸ ਆਏ ਸਾਹਮਣੇ, ਕਿਹਾ ਕੈਪਟਨ ਸਰਕਾਰ ਕਰੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ। ਚੰਡੀਗੜ੍ਹ ਦੀ ਪਿੰਡ ਬਚਾਓ ਕਮੇਟੀ ਨੇ ਹਾਈ ਕੋਰਟ ਜਾਣ ਦਾ ਕੀਤਾ ਐਲਾਨ, ਪ੍ਰਸ਼ਾਸਨ ਨੂੰ ਇੱਕ ਮਹੀਨੇ ਦਾ ਨੋਟਿਸ ਭੇਜ ਆਪਣਾ ਫੈਸਲਾ ਵਾਪਸ ਲੈਣ ਦੀ ਦਿੱਤੀ ਚੇਤਾਵਨੀ। ਹੁਣ ਖਬਰਾਂ ਵਿਸਥਾਰ ਨਾਲ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਨੇ ਅੰਮ੍ਰਿਤਸਰ ਦੁਸ਼ਹਿਰਾ ਹਾਦਸੇ ਲਈ ਸਿੱਧੂ ਜੋੜੇ ਨੂੰ ਜ਼ਿੰਮੇਵਾਰ ਠਹਿਰਾਇਆ। ਉਹਨਾਂ ਕੈਬਨਿਟ ਮੰਤਰੀ ਨਵਜੋਤ ਸਿੱਧੂ ਦੇ ਅਸਤੀਫੇ ਦੀ ਮੰਗ ਕਰਦਿਆਂ ਕੈਪਟਨ ਸਰਕਾਰ ਤੇ ਕਈ ਤਰ੍ਹਾਂ ਦੇ ਗੰਭੀਰ ਇਲਜ਼ਾਮ ਲਗਾਏ ਨੇ।
ਅੰਮ੍ਰਿਤਸਰ ਵਿੱਚ ਬੀਤੀ ਰਾਤ ਸੱਠ ਬੇਦੋਸ਼ੇ ਲੋਕਾਂ ਦੀ ਜਾਨ ਲੈਣ ਵਾਲੇ ਭਿਆਨਕ ਰੇਲ ਹਾਦਸੇ ਤੇ ਸਿਆਸਤ ਭਖਦੀ ਨਜ਼ਰ ਆ ਰਹੀ ਹੈ। ਸੂਬੇ ਦੇ ਵੱਖੋ-ਵੱਖ ਸਿਆਸਤਦਾਨ ਇਸ ਤਰਾਸਦੀ ਖਿਲਾਫ ਆਪੋ ਆਪਣੇ ਤਰੀਕੇ ਨਾਲ ਪ੍ਰਤੀਕਿਰਿਆ ਦੇ ਰਹੇ ਹਨ। ਜਿੱਥੇ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਹੀ ਇਸ ਹਾਦਸੇ ਨੂੰ ਕਤਲ ਦਾ ਨਾਮ ਦੇ ਚੁੱਕਿਆ ਹੈ, ਉੱਥੇ ਹੀ ਹੁਣ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਸ ਹਾਦਸੇ ਦਾ ਤੋੜਾ ਸਿੱਧੂ ਜੋੜੇ ਦੇ ਸਿਰ ਝਾੜਿਆ। ਸੁਖਬੀਰ ਬਾਦਲ ਨੇ ਮਾਮਲੇ ਵਿੱਚ ਐਫ ਆਈ ਆਰ ਦਰਜ ਦਿਖਾਉਂਦਿਆਂ ਇਲਜ਼ਾਮ ਲਗਾਇਆ ਕਿ ਕੈਪਟਨ ਸਰਕਾਰ ਨੇ ਐਫ ਆਈ ਆਰ ਅਣਪਛਾਤੇ ਵਿਅਕਤੀਆਂ ਖਿਲਾਫ ਦਰਜ ਕੀਤੀ ਹੈ, ਜਦਕਿ ਇਹ ਸਿੱਧੂ ਜੋੜੇ ਅਤੇ ਦੁਸਹਿਰੇ ਦੇ ਪ੍ਰਬੰਧਕਾਂ ਖਿਲਾਫ ਦਰਜ ਕੀਤੀ ਜਾਣੀ ਚਾਹੀਦੀ ਸੀ।
ਕਰਨਾ ਨਹੀਂ।
ਹਾਦਸੇ ਤੋਂ ਬਾਅਦ ਆਈਆਂ ਸਟੇਜ ਤੋਂ ਪ੍ਰਬੰਧਕ ਦੀਆਂ ਵੀਡੀਓਜ਼ ਦਾ ਹਵਾਲਾ ਦਿੰਦਿਆਂ ਸੁਖਬੀਰ ਬਾਦਲ ਨੇ ਕਿਹਾ ਕਿ ਇਹ ਹਾਦਸਾ ਕੋਈ ਤਰਾਸਦੀ ਨਹੀਂ, ਬਲਕਿ ਕਤਲੇਆਮ ਹੈ।
ਕੋਈ।
ਇਸ ਮੌਕੇ ਸੁਖਬੀਰ ਬਾਦਲ ਨੇ ਦੋਸ਼ੀਆਂ ਖਿਲਾਫ ਐਫ ਆਈ ਆਰ ਦਰਜ ਕਰਨ ਦੀ ਮੰਗ ਕੀਤੀ। ਇਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਹਾਦਸੇ ਦੌਰਾਨ ਮਾਰੇ ਗਏ ਵਿਅਕਤੀਆਂ ਦੇ ਅੰਤਿਮ ਸੰਸਕਾਰ ਵਿੱਚ ਸ਼ਾਮਿਲ ਹੋਏ, ਜਿੱਥੇ ਉਹਨਾਂ ਮ੍ਰਿਤਕਾਂ ਦੇ ਪਰਿਵਾਰਾਂ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਦੇ ਅਸਤੀਫੇ ਦੀ ਵੀ ਮੰਗ ਕੀਤੀ। ਫਿਲਹਾਲ ਇਸ ਮਾਮਲੇ ਤੇ ਸਰਕਾਰ ਵੱਲੋਂ ਬਣਾਈ ਗਈ ਜਾਂਚ ਕਮੇਟੀ ਵਿੱਚ ਕਿਸ ਨੂੰ ਦੋਸ਼ੀ ਬਣਾਇਆ ਜਾਂਦਾ ਹੈ ਤੇ ਕਿਸ ਨੂੰ ਜੇਲ੍ਹ ਭੇਜਿਆ ਜਾਂਦਾ ਹੈ, ਦੇਖਣਾ ਲਾਜ਼ਮੀ ਹੋਵੇਗਾ। ਤਰਨਤਾਰਨ ਤੋਂ ਪਵਨ ਕੁਮਾਰ, D five channel Punjabi.
Amritsar ਹਾਦਸੇ ਤੋਂ ਬਾਅਦ SIMARJEET SINGH BAINS ਅਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹਾਦਸੇ ਦੌਰਾਨ ਜ਼ਖਮੀ ਹੋਏ ਵਿਅਕਤੀਆਂ ਦਾ ਹਾਲ-ਚਾਲ ਜਾਣਨ ਪੁੱਜੀ, ਜਿੱਥੇ ਇਹ ਆਗੂ ਕੈਪਟਨ ਸਰਕਾਰ ਨੂੰ ਦੋਸ਼ੀਆਂ ਖਿਲਾਫ ਕਾਰਵਾਈ ਦੀ ਹਦਾਇਤ ਕਰਨ ਦੇ ਨਾਲ-ਨਾਲ ਨਵਜੋਤ ਕੌਰ ਸਿੱਧੂ ਦੀ ਢਾਲ ਬਣੇ ਵੀ ਦਿਖਾਈ ਦਿੱਤੇ।
ਅੰਮ੍ਰਿਤਸਰ ਦੇ ਜੌੜਾ ਫਾਟਕ ਨੇੜੇ ਵਾਪਰੇ ਭਿਆਨਕ ਰੇਲ ਹਾਦਸੇ ਤੋਂ ਬਾਅਦ ਸਿਆਸਤਦਾਨਾਂ ਵੱਲੋਂ ਘਟਨਾ ਵਾਲੇ ਸਥਾਨ ਦਾ ਦੌਰਾ ਕਰਨ ਅਤੇ ਪੀੜਤਾਂ ਦਾ ਹਾਲ-ਚਾਲ ਪੁੱਛਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ SIMARJEET SINGH BAINS ਤੇ ਵਿਰੋਧੀ ਧਿਰ ਦੇ ਆਗੂ ਹਰਪਾਲ ਚੀਮਾ ਸਣੇ ਆਪ ਲੀਡਰਸ਼ਿਪ ਨੇ ਹਸਪਤਾਲ ਵਿੱਚ ਜਾ ਕੇ ਪੀੜਤਾਂ ਦਾ ਹਾਲ-ਚਾਲ ਪੁੱਛਿਆ। ਇਸ ਮੌਕੇ ਜਿੱਥੇ SIMARJEET SINGH BAINS ਨੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਕਰੋੜ ਰੁਪਏ ਅਤੇ ਨੌਕਰੀ ਦੇਣ ਦੀ ਮੰਗ ਕੀਤੀ, ਤਾਂ ਦੂਜੇ ਪਾਸੇ ਹਰਪਾਲ ਚੀਮਾ ਅਤੇ ਆਪ ਲੀਡਰਸ਼ਿਪ ਨੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਜਾਂਚ ਨੂੰ ਇੱਕ ਪਾਸੇ ਰੱਖ ਦੋਸ਼ੀ ਪ੍ਰਬੰਧਕਾਂ ਖਿਲਾਫ ਜਲਦ ਤੋਂ ਜਲਦ ਕਾਰਵਾਈ ਕਰਨ ਦੀ ਹਦਾਇਤ ਵੀ ਦਿੱਤੀ।
ਬੇਨਤੀ ਕਰੂੰਗਾ, ਜਿਹੜਾ ਰਵਾਇਤੀ ਢੰਗ ਹੈਗਾ ਨਾ ਮਿਨਿਸਟਰੀਅਲ ਜਾਂਚ, ਉਹ ਤਾਂ ਜਾਂਚ ਤਾਂ ਲੋਕਾਂ ਨੇ ਕਰ ਲਈ ਸਾਰੀ, ਤੁਸੀਂ ਲੋਕਾਂ ਨੇ ਕਰ ਲਈ, ਮੀਡੀਆ ਨੇ ਕਰ ਲਈ, ਸਭ ਨੂੰ ਪਤਾ ਵੀ ਕਿਵੇਂ ਹੋਇਆ, ਕੀ ਹੋਇਆ। ਮੈਜਿਸਟ੍ਰੇਟ ਸਿਰਫ ਉਹਨੂੰ ਰਿਟਨ ਦੇ ਵਿੱਚ ਲੈ ਆਊਗਾ। ਅੱਜ ਮੁੱਖ ਮੰਤਰੀ ਸਾਹਿਬ ਨੂੰ ਜਿਹੜੇ ਲੋਕ ਇਸ ਹਾਦਸੇ ਦਾ ਸ਼ਿਕਾਰ ਹੋ ਕੇ ਆਪਣੀ ਜਾਨ ਤੋਂ ਹੱਥ ਧੋ ਚੁੱਕੇ ਆ, ਉਹਨਾਂ ਦੇ ਪਰਿਵਾਰਾਂ ਨੂੰ ਇੱਕ ਕਰੋੜ ਰੁਪਈਆ ਸੈਂਟਰ ਤੋਂ ਲੈਣ, ਆਪ ਦੇਣ ਤੇ ਇੱਕ ਇੱਕ ਸਰਕਾਰੀ ਨੌਕਰੀ। ਅੱਜ ਜ਼ਖਮਾਂ ਦੇ ਉੱਤੇ, ਇਹਨਾਂ ਪਰਿਵਾਰਾਂ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਣ ਦੀ ਲੋੜ ਨਹੀਂ, ਅੱਜ ਮੱਲਮ ਲਾਉਣ ਦੀ ਲੋੜ ਹੈ।
ਬਿਲਕੁਲ ਜਾਂਚ ਹੋਣੀ ਚਾਹੀਦੀ ਹੈ। ਮੈਂ ਕਹਿੰਦਾ ਪ੍ਰਾਈਮਾ ਫੇਸੀ ਜਿਹੜਾ ਮੁੱਢਲਾ ਕੇਸ ਆ, ਉਹ ਤੁਰੰਤ ਦਰਜ ਹੋਣਾ ਚਾਹੀਦਾ ਹੈਗਾ, ਚਾਹੇ ਰੇਲਵੇ ਦੇ ਅਧਿਕਾਰੀ ਨੇ, ਚਾਹੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਨੇ। ਜਿਹੜੇ ਕੱਲ ਮੈਨੂੰ ਪਤਾ ਲੱਗਿਆ ਮੀਡੀਆ ਰਾਹੀਂ ਕਿ ਤੀਹ ਦੇ ਕਰੀਬ ਲਗਭਗ ਪੁਲਿਸ ਵਾਲੇ ਉੱਥੇ ਲੱਗੇ ਹੋਏ ਸੀ, ਉਹਨਾਂ ਦੀ ਮੁੱਢਲੀ ਜ਼ਿੰਮੇਵਾਰੀ ਬਣਦੀ, ਉਹਨਾਂ ਨੇ ਕਿਉਂ ਨਹੀਂ ਕੰਟਰੋਲ ਕੀਤਾ? ਉਹਨਾਂ ਨੂੰ ਪਤਾ ਨਹੀਂ ਸਾਹਮਣੇ ਰੇਲਵੇ ਟਰੈਕ ਹੈਗਾ। ਇਹਦਾ ਮਤਲਬ ਕਿਤੇ ਨਾ ਕਿਤੇ Punjab ਪੁਲਿਸ ਜ਼ਿੰਮੇਵਾਰ ਆ।
ਇਸ ਮੌਕੇ ਦੋਵਾਂ ਹੀ ਆਗੂਆਂ ਨੇ ਇਕਸੁਰ ਹੁੰਦਿਆਂ ਹਾਦਸੇ ਲਈ ਜ਼ਿੰਮੇਵਾਰ ਦੱਸੇ ਜਾ ਰਹੇ ਬੀਬਾ ਨਵਜੋਤ ਕੌਰ ਸਿੱਧੂ ਦਾ ਬਚਾਅ ਵੀ ਕੀਤਾ।
ਮੌਕੇ ਦੇ ਉੱਤੇ ਲੋਕਾਂ ਨੇ ਦੱਸਿਆ ਵੀ ਪ੍ਰਬੰਧਕਾਂ ਦੇ ਕੋਲੇ ਮਨਜ਼ੂਰੀ ਹੈ ਨਹੀਂ ਸੀ। ਜੇ ਮਨਜ਼ੂਰੀ ਨਹੀਂ ਸੀ ਤੇ ਆਇਆ ਪੁਲਿਸ ਨੇ ਕਰਨ ਕਿਉਂ ਦਿੱਤਾ ਪ੍ਰੋਗਰਾਮ? ਜੇ ਉਹ ਪ੍ਰੋਗਰਾਮ ਹੋਇਆ ਤੇ ਪੁਲਿਸ ਨੂੰ, ਕੱਲਾ ਪੁਲਿਸ ਨਹੀਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਐਂਡ ਨਾਲੋਂ ਨਾਲ ਰੇਲਵੇ ਐਡਮਿਨਿਸਟ੍ਰੇਸ਼ਨ ਉੱਥੇ ਹਿਊਮਨ ਚੇਨ ਬਣਾ ਕੇ ਖੜਦੇ, ਭਾਈ ਟ੍ਰੇਨ ਦਾ ਕੰਮ ਹੈਗਾ, ਇੰਨਾ ਓਵਰ ਕਰਾਊਡ ਨੂੰ ਕੋਈ ਦਸ ਵੀਹ ਪੁਲਿਸ ਮੁਲਾਜ਼ਮ ਕਾਬੂ ਕਰ ਹੀ ਨਹੀਂ ਸਕਦੇ।
ਦੇਖੋ, ਮੈਂ ਸਪਸ਼ਟ ਕਹਿਣਾ ਕਿ ਜਿਹੜਾ ਪ੍ਰਸ਼ਾਸਨ ਆ, ਪ੍ਰਸ਼ਾਸਨ ਨੇ ਆਗਿਆ ਦਿੱਤੀ ਜਾਂ ਨਾ ਦਿੱਤੀ, ਮੁੱਢਲੇ ਰੂਪ ਵਿੱਚ ਇਹ ਕੁਐਸਚਨ ਆ। ਜੇਕਰ ਕਿਸੇ ਐਸਐਚਓ ਨੇ ਆਗਿਆ ਦਿੱਤੀ, ਉਹ ਬਹੁਤ ਗਲਤ ਗੱਲ ਆ। ਐਸਐਚਓ ਕੋਲ ਕੋਈ ਪਾਵਰ ਨਹੀਂ ਹੈ ਨਹੀਂ, ਕਾਨੂੰਨ ਦੇ ਤਹਿਤ ਉਹ ਆਗਿਆ ਹੀ ਨਹੀਂ ਦੇ ਸਕਦਾ ਹੈਗਾ। ਜਿਹੜਾ ਵੀ ਵਿਅਕਤੀ ਕੋ, ਕਿਉਂਕਿ ਗੈਸਟ ਤਾਂ ਕੋਈ ਵੀ ਜਾ ਸਕਦਾ, ਗੈਸਟ ਦਾ ਪਤਾ ਨਹੀਂ ਹੁੰਦਾ ਵੀ ਪਰਮਿਸ਼ਨ ਹੈ ਜਾਂ ਨਹੀਂ ਹੈ। ਮੁੱਢਲੇ ਰੂਪ ਵਿੱਚ ਸਭ ਤੋਂ ਪਹਿਲਾਂ ਉਹਨਾਂ ਜਿਹੜੇ ਅਧਿਕਾਰੀ ਨੇ ਜਾਂਚ ਉਹਨਾਂ ਦੇ ਖਿਲਾਫ ਹੋਣੀ ਚਾਹੀਦੀ। ਉਸ ਤੋਂ ਬਾਅਦ ਜਿਹੜਾ ਹੋਰ ਵੀ ਕੋਈ ਅਹੁਦਾ, ਚਾਹੇ ਕੋਈ ਵਿਅਕਤੀ ਵਿਸ਼ੇਸ਼ ਹੋਵੇ, ਉਹਨੂੰ ਸ਼ਾਮਲ ਕਰਨਾ ਚਾਹੀਦਾ ਜਾਂਚ।
ਹਾਲਾਂਕਿ ਸਿਆਸਤਦਾਨ ਹਸਪਤਾਲਾਂ ਵਿੱਚ ਪੀੜਤ ਵਿਅਕਤੀਆਂ ਦਾ ਹਾਲ-ਚਾਲ ਜਾਣਨ ਪਹੁੰਚ ਰਹੇ ਨੇ, ਪਰ ਇਸ ਦੌਰਾਨ ਸਿਆਸੀ ਤਵੇ ਤੇ ਬਿਆਨਬਾਜ਼ੀਆਂ ਦੀ ਰੋਟੀ ਵੀ ਖੂਬ ਰਾੜੀ ਜਾ ਰਹੀ ਹੈ। ਇੱਕ ਦੂਜੇ ਨੂੰ ਹਾਦਸੇ ਤੇ ਸਿਆਸਤ ਨਾ ਕਰਨ ਦੀ ਸਲਾਹ ਦਿੰਦੇ ਸਿਆਸਤਦਾਨ ਕਿਤੇ ਨਾ ਕਿਤੇ ਆਪਣੀ ਦਵਾਈ ਦਾ ਸਵਾਦ ਆਪ ਚੱਖਣਾ ਭੁੱਲ ਗਏ ਜਾਪਦੇ ਨੇ। Bureau report, D five channel Punjabi.
Rail ਹਾਦਸੇ ਦੇ ਪੀੜਤਾਂ ਨੂੰ ਮਿਲਣ ਲਈ ਆਮ ਆਦਮੀ ਪਾਰਟੀ ਦੇ ਬਾਗੀ ਧੜੇ ਦੇ ਆਗੂ ਸੁਖਪਾਲ ਖਹਿਰਾ ਹਸਪਤਾਲ ਪਹੁੰਚੇ। ਜ਼ਖਮੀਆਂ ਦਾ ਹਾਲਚਾਲ ਪੁੱਛਣ ਤੋਂ ਬਾਅਦ ਉਹਨਾਂ ਕਿਹਾ ਕਿ ਇਸ ਹਾਦਸੇ ਦੀ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਹਾਦਸੇ ਦੇ ਲਈ ਰੇਲਵੇ ਅਤੇ ਸਥਾਨਕ ਪ੍ਰਸ਼ਾਸਨ ਬਰਾਬਰ ਜ਼ਿੰਮੇਵਾਰ ਹੈ ਅਤੇ ਨਾਲ ਹੀ ਉਹਨਾਂ ਨੇ ਮੰਗ ਕੀਤੀ ਕਿ ਆਬਾਦੀ ਵਾਲੀ ਥਾਵਾਂ ਤੇ ਰੇਲਵੇ ਨੂੰ ਫੈਂਸਿੰਗ ਕਰਨੀ ਚਾਹੀਦੀ ਹੈ। ਉਹਨਾਂ ਘਟਨਾ ਲਈ ਕੇਂਦਰੀ ਰੇਲ ਮੰਤਰੀ ਪਿਊਸ਼ ਗੋਇਲ ਦੇ ਅਸਤੀਫੇ ਦੀ ਮੰਗ ਵੀ ਕੀਤੀ।
ਇਹਦੇ ਵਿੱਚ ਰੇਲਵੇਜ਼ ਦਾ ਬਹੁਤ ਵੱਡਾ ਦੋਸ਼ ਹੈ, ਚਾਹੇ ਉਹ ਜਿੰਨਾ ਮਰਜ਼ੀ ਅ, ਇਸ ਨੂੰ ਨਕਾਰੀ ਜਾਣ। ਅਗਰ ਇਹੀ ਹਾਦਸਾ ਕਿਸੇ ਡਿਵੈਲਪਡ ਕੰਟਰੀ ਵਿੱਚ ਹੋਇਆ ਹੁੰਦਾ ਤਾਂ ਹੁਣ ਤੱਕ ਰੇਲਵੇਜ਼ ਮਿਨਿਸਟਰ ਨੇ ਰਿਸਪੌਂਸਿਬਿਲਿਟੀ ਲੈ ਕੇ ਅਸਤੀਫਾ ਦੇ ਦੇਣਾ ਸੀਗਾ। ਬਹੁਤ ਸਾਰੇ ਅਸਤੀਫੇ ਇਸ ਦੇਸ਼ ਵਿੱਚ ਜਦੋਂ ਤੱਕ ਅ, ਨੈਤਿਕਤਾ ਤੇ ਮੋਰੈਲਿਟੀ ਜਾਗਦੀ ਸੀਗੀ ਤੇ ਲੋਕਾਂ ਦੀ ਜ਼ਮੀਰ ਜਾਗਦੀ ਸੀ, ਲੋਕ ਰੇਲਵੇਜ਼ ਮਿਨਿਸਟਰ ਜ਼ਿੰਮੇਵਾਰੀ ਲੈ ਕੇ ਅਸਤੀਫਾ ਦਿੰਦੇ ਸੀ, ਐਵੀਏਸ਼ਨ ਮਿਨਿਸਟਰ ਏਅਰ ਕ੍ਰੈਸ਼ ਤੋਂ ਬਾਅਦ ਅਸਤੀਫਾ ਦਿੰਦੇ ਸੀ, ਲੇਕਿਨ ਹੁਣ ਉਹ ਢੀਠ ਹੋ ਗਏ ਨੇ ਸਾਰੇ। ਔਰ ਇੱਥੇ ਫੈਂਸਿੰਗ ਹੋਣੀ ਚਾਹੀਦੀ ਆ, ਜਿਹੜੇ ਖਾਸ ਤੌਰ ਤੇ ਸ਼ਹਿਰਾਂ ਦੇ ਨੇੜੇ ਨੇੜੇ ਆਬਾਦੀ ਵਿੱਚ ਟ੍ਰੇਨ ਲੰਘਦੀ ਆ। ਮੈਂ ਕਹਿੰਦਾ ਜਾਨਵਰਾਂ ਦਾ ਵੀ ਬਚਾਅ ਹੋਣਾ ਚਾਹੀਦਾ, ਜਾਨਵਰ ਦੇ ਆਉਣ ਕਰਕੇ ਬਹੁਤ ਸਾਰੇ ਐਕਸੀਡੈਂਟ ਹੁੰਦੇ ਨੇ। ਇਸ ਲਈ ਬਹੁਤ ਸਾਰਾ ਰੇਲਵੇਜ਼ ਨੂੰ ਸੁਧਾਰ ਕਰਨ ਦੀ ਲੋੜ ਹੈ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ Punjab, ਉਹਦਾ ਬਹੁਤ ਵੱਡਾ ਕਸੂਰ ਆ। ਇੱਕ ਇਸ ਤਰ੍ਹਾਂ ਦਾ ਫੰਕਸ਼ਨ ਅਲਾਉ ਕੀਤਾ ਜਿਹੜਾ ਪੰਜਾਹ ਗਜ਼ ਦੇ ਉੱਤੇ ਰਾਵਣ ਸਾੜ ਰਹੇ ਸੀਗੇ। ਲੋਕਾਂ ਨੂੰ ਕਹਿੰਦੇ ਨੇ ਕਿ ਤੁਸੀਂ ਟਰੈਕ ਤੇ ਨਹੀਂ ਜਾਣਾ, ਇਹ ਤਾਂ ਪਤਾ ਹੀ ਆ ਸਭ ਨੂੰ। ਪਰ ਇਹ ਵੀ ਨਾਲ ਸੱਚ ਹੈ ਕਿ ਭਾਰਤ ਵਿੱਚ ਅੱਜ ਵੀ ਬਹੁਤ ਸਾਰੇ ਲੋਕ, ਗਰੀਬ ਆਦਮੀ ਆਪਣੇ ਜੰਗਲ ਪਾਣੀ ਵਾਸਤੇ ਟਰੈਕਸ ਦੇ ਉੱਤੇ ਜਾਂਦੇ ਨੇ। ਸੋ ਇਹ ਫਿਰ ਲੋਕਾਂ ਦੇ ਉੱਤੇ ਸਾਰਾ ਕਸੂਰ ਕੱਢਣਾ, ਐਡਮਿਨਿਸਟ੍ਰੇਸ਼ਨ ਦਾ ਕੋਈ ਕਸੂਰ ਨਾ ਹੋਣਾ, this is not acceptable. ਇਹਦੇ ਚ ਸੀਬੀਆਈ ਵਰਗੀ ਕਿਸੇ ਵੱਡੀ ਏਜੰਸੀ ਦੀ ਜਾਂਚ ਹੋਣੀ ਚਾਹੀਦੀ, ਟਾਈਮ ਬਾਉਂਡ, ਔਰ ਜਿਹਨਾਂ ਲੋਕਾਂ ਦਾ ਕਸੂਰ ਆ ਉਹਨਾਂ ਤੇ ਰਿਸਪੌਂਸਿਬਿਲਿਟੀ ਫਿਕਸ ਕਰਕੇ ਐਗਜ਼ੈਂਪਲਰੀ ਪਨਿਸ਼ਮੈਂਟ, ਤਾਂ ਕਿ ਵੱਡਿਆਂ ਨੂੰ ਪਨਿਸ਼ਮੈਂਟ, ਤਾਂ ਕਿ ਦੁਬਾਰਾ ਇਸ ਤਰ੍ਹਾਂ ਦਾ ਹਾਦਸਾ ਨਾ ਵਾਪਰੇ। ਅੱਜ ਦੇ ਯੁੱਗ ਵਿੱਚ ਇਨਸਾਨ ਦੀ ਕੀਮਤ ਪੰਜ ਲੱਖ ਲਾਉਣਾ ਇਹ ਵੱਡਾ ਕੋਝਾ ਮਜ਼ਾਕ ਆ। ਕੈਪਟਨ ਸਾਹਿਬ ਨੂੰ ਜੇ ਆਪਣੇ ਓਐਸਡੀਆਂ ਤੇ ਐਡਵਾਈਜ਼ਰਾਂ ਤੇ ਕਰੋੜਾਂ ਰੁਪਏ ਖਰਚ ਸਕਦੇ ਆ, ਇਹਨਾਂ ਗਰੀਬਾਂ ਨੂੰ ਪੰਜਾਹ ਪੰਜਾਹ ਲੱਖ ਰੁਪਏ ਹਰ ਪਰਿਵਾਰ ਨੂੰ ਮਿਲਣਾ ਚਾਹੀਦਾ ਸਹੀ ਮਾਇਨਿਆਂ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹਾਦਸਾ ਦੁਬਾਰਾ ਨਾ ਹੋਵੇ, ਇਹਦੇ ਤੇ ਕੀ ਐਕਸ਼ਨ ਲੈਣਾ। ਦੇਖੋ, ਮੈਜਿਸਟਰੀਅਲ ਇਨਕੁਆਇਰੀ ਆਰਡਰ ਕੀਤੀ Punjab ਸਰਕਾਰ ਨੇ। ਤੁਹਾਨੂੰ ਯਾਦ ਹੋਊਗਾ ਕਿ ਲੁਧਿਆਣੇ ਦੀ ਫੈਕਟਰੀ ਇੱਕ ਕੋਲੈਪਸ ਕੀਤੀ ਸੀ, ਉਹਦੇ ਬਾਰਾਂ ਤੇਰਾਂ ਮਜ਼ਦੂਰ ਮਾਰੇ ਗਏ ਸੀਗੇ। ਅੱਜ ਤੱਕ ਉਸ ਇਨਕੁਆਇਰੀ ਦੀ ਰਿਪੋਰਟ ਕਿਸੇ ਨੇ ਪੜ੍ਹੀ ਹੈ? ਜਦੋਂ ਵੀ ਕਿਸੇ ਮਾਮਲੇ ਨੂੰ ਠੰਡੇ ਬਸਤੇ 'ਚ ਪਾਉਣਾ, commission, S I T, S T F, that is all what is happening and people are not getting justice here at all.
Chandigarh ਦੇ ਪਿੰਡ ਬਚਾਓ ਕਮੇਟੀ ਨੇ ਪਿੰਡਾਂ ਨੂੰ ਚੰਡੀਗੜ੍ਹ ਵਿੱਚ ਸ਼ਾਮਿਲ ਕਰਨ ਖਿਲਾਫ ਹੁਣ Punjab ਹਰਿਆਣਾ ਹਾਈ ਕੋਰਟ ਜਾਣ ਦਾ ਐਲਾਨ ਕੀਤਾ। ਇਸ ਦੇ ਨਾਲ ਹੀ ਕਮੇਟੀ ਨੇ ਪ੍ਰਸ਼ਾਸਨ ਨੂੰ ਇੱਕ ਮਹੀਨੇ ਦਾ ਨੋਟਿਸ ਭੇਜ ਆਪਣਾ ਫੈਸਲਾ ਵਾਪਸ ਲੈਣ ਦੀ ਚੇਤਾਵਨੀ ਦਿੱਤੀ।
ਚੰਡੀਗੜ੍ਹ ਪ੍ਰਸ਼ਾਸਨ ਦੇ ਸ਼ਹਿਰ ਦੇ ਨਾਲ ਲੱਗਦੇ ਅੱਠ ਪਿੰਡਾਂ ਨੂੰ ਨਗਰ ਨਿਗਮ 'ਚ ਸ਼ਾਮਿਲ ਕਰਨ ਦਾ ਐਲਾਨ ਕੀਤਾ ਹੈ, ਤਾਂ ਪਿੰਡ ਬਚਾਓ ਕਮੇਟੀ ਚੰਡੀਗੜ੍ਹ ਦਾ ਇਸ ਦੇ ਵਿਰੋਧ ਵਿੱਚ ਝੰਡਾ ਚੁੱਕ ਕੇ ਖਲੋ ਗਈ ਹੈ। ਪਿੰਡ ਬਚਾਓ ਕਮੇਟੀ ਨੇ ਪ੍ਰਸ਼ਾਸਨ ਦੇ ਇਸ ਫੈਸਲੇ ਨੂੰ ਲੋਕ ਵਿਰੋਧੀ ਤੇ ਲੋਕ ਮਾਰੂ ਕਰਾਰ ਦਿੱਤਾ ਹੈ। ਕਮੇਟੀ ਆਗੂਆਂ ਅਨੁਸਾਰ ਪ੍ਰਸ਼ਾਸਨ ਦੇ ਇਸ ਫੈਸਲੇ ਨਾਲ ਜਿੱਥੇ ਪਿੰਡ ਦੇ ਲੋਕਾਂ ਦਾ ਜੀਵਨ ਹੋਰ ਥੱਲੇ ਚਲਾ ਜਾਵੇਗਾ, ਉੱਥੇ ਹੀ ਡੇਅਰੀ ਫਾਰਮ ਤੇ ਅਜਿਹੇ ਘਰੇਲੂ ਧੰਦਿਆਂ ਨਾਲ ਜੁੜੇ ਲੋਕ ਬੇਰੁਜ਼ਗਾਰ ਵੀ ਹੋ ਜਾਣਗੇ।
ਇਹਦੇ ਨਾਲ ਤਾਂ ਸਾਰੀ ਬੇਰੁਜ਼ਗਾਰੀ ਵਧੇਗੀ। ਚੰਡੀਗੜ੍ਹ ਦੇ ਕੋਈ ਪਿੰਡ ਦੇ ਵਿੱਚੋਂ ਬੰਦਾ ਦੋ ਕਿਲੋ ਦੁੱਧ ਵੇਚਣ ਆ ਰਿਹਾ, ਕੋਈ ਦਸ ਕਿਲੋ ਵੇਚਣ ਆ ਰਿਹਾ। ਇੱਕ ਹੀ ਘਰ ਦੇ ਵੀਹ ਵੀਹ ਬੰਦੇ ਉਸ ਡੈਰੀ ਫਾਰਮਿੰਗ ਦੇ ਨਾਲ ਜੁੜੇ ਹੋਏ ਨੇ। ਜੇ ਨਗਰ ਨਿਗਮ ਦੇ ਦੇ ਵਿੱਚ ਤਾਂ ਮੱਝਾਂ ਅਲਾਊਡ ਹੀ ਨਹੀਂ, ਇਹ ਤਾਂ ਕਿੱਲਿਆਂ ਤੋਂ ਖੋਲ੍ਹ ਕੇ ਲੈ ਜਾਂਦੇ ਨੇ। ਜੇ ਤੁਹਾਨੂੰ ਯਾਦ ਹੋਵੇ, ਕਿੱਲਿਆਂ ਤੋਂ ਮੱਝਾਂ ਖੋਲ੍ਹ ਕੇ ਲੈ ਜਾਂਦੇ ਨੇ ਨਗਰ ਨਿਗਮ 'ਚ। ਤੁਹਾਡੀ ਕੋਈ ਪਲਾਨਿੰਗ ਨਹੀਂ, ਲੈਣਾ ਨਹੀਂ, ਦੇਣਾ ਨਹੀਂ, ਕਾਰਪੋਰੇਸ਼ਨ ਕੋਲ ਪੈਸੇ ਨਹੀਂ ਹੈਗੇ, ਫੰਡਸ ਨਹੀਂ ਹੈਗੇ। ਤੁਸੀਂ ਜਿਹੜੇ ਪਿੰਡ ਲੈ ਚੁੱਕੇ ਹੋ ਉਹਨਾਂ ਦਾ ਸੁਧਾਰ ਨਹੀਂ ਕਰ ਸਕੇ, ਬਾਕੀਆਂ ਨੂੰ ਤੁਸੀਂ ਕਿਸ ਬਿਨਾਂ ਤੇ ਲੈਣਾ ਚਾਹੁੰਦੇ ਹੋ?
ਕਮੇਟੀ ਆਗੂਆਂ ਅਨੁਸਾਰ ਪ੍ਰਸ਼ਾਸਨ ਨੂੰ ਹੋਰ ਪਿੰਡ ਉਜਾੜਨ ਦੀ ਬਜਾਏ ਨਿਗਮ 'ਚ ਪਹਿਲਾਂ ਸ਼ਾਮਿਲ ਕੀਤੇ ਗਏ ਪਿੰਡਾਂ ਦੀ ਸਾਂਭ ਸੰਭਾਲ ਵੱਲ ਧਿਆਨ ਦੇਣ ਦੀ ਲੋੜ ਹੈ।
ਅਸੀਂ ਇਸ ਕਰਕੇ ਨਹੀਂ ਕਰਨਾ ਚਾਹੁੰਦੇ, ਜਿਹੜੇ ਪਿੰਡ ਸ਼ਾਮਲ ਹੋਏ ਨੇ ਨਗਰ ਨਿਗਮ ਦੇ ਵਿੱਚ, ਉਹਨਾਂ ਦੀ ਬਹੁਤ ਬੁਰੀ ਹਾਲਤ ਹੈ, ਇਹਨਾਂ ਪਿੰਡਾਂ ਨਾਲੋਂ ਵੀ ਬੁਰੀ ਹਾਲਤ ਹੈ। ਉਹਨਾਂ ਦੀ ਕੋਈ ਦੇਖਭਾਲ, ਕੋਈ ਸੰਭਾਲ ਨਹੀਂ। ਇਹ ਇੱਕ ਮੇਨ ਮੁੱਦਾ ਹੈ ਸਾਡਾ।
ਦੂਜੀ ਗੱਲ, ਇਹਦੇ ਮੁੱਦੇ ਦੇ ਨਾਲ ਇੱਕ ਹੋਰ ਮੁੱਦਾ ਹੈ, ਲਾਲ ਲਕੀਰ ਦਾ ਮੁੱਦਾ ਹੈ। ਪ੍ਰਸ਼ਾਸਨ ਨੇ ਤਿੰਨ ਵਾਰੀ ਨੋਟੀਫਿਕੇਸ਼ਨਾਂ ਜਾਰੀ ਕਰੀਆਂ, ਹਾਈ ਕੋਰਟ 'ਚ ਹਲਫੀਆ ਬਿਆਨ ਦਿੱਤਾ ਵੀ ਅਸੀਂ ਲਾਲ ਲਕੀਰ ਨੂੰ ਰੈਗੂਲਰ ਕਰਾਂਗੇ। ਅੱਜ ਤੱਕ ਪ੍ਰਸ਼ਾਸਨ ਲਾਲ ਲਕੀਰ ਨੂੰ ਰੈਗੂਲਰ ਕਰਨ ਬਾਰੇ, ਮਕਾਨਾਂ ਨੂੰ ਜਿਹੜੇ ਸਿਵਿਕ ਐਮਿਨਿਟੀਜ਼ ਦੇਣ ਬਾਰੇ ਜਿਹੜੇ ਲਾਲ ਲਕੀਰ ਤੋਂ ਬਾਹਰ ਬਣੇ ਹੋਏ ਨੇ, ਉਹਨਾਂ 'ਚ ਨਾਕਾਮਯਾਬ ਰਿਹਾ। ਇਸ ਕਰਕੇ ਅਸੀਂ ਇਕੱਠੇ ਹੋਏ ਹਾਂ ਕਿ ਇਹਨਾਂ ਪਿੰਡ ਜਿਹੜੇ ਹੈਗੇ ਨੇ, ਬਾਕੀ ਬਚਦੇ ਪਿੰਡ ਨੇ, ਉਹ ਇਸ ਚੰਡੀਗੜ੍ਹ ਦਾ ਵਿਰਸਾ ਨੇ। ਇਹਨਾਂ ਦੀਆਂ ਜ਼ਮੀਨਾਂ ਉਜੜੀਆਂ ਤਾਂ ਇਹ ਪਿੰਡ ਵਸੇ ਨੇ। ਅਸੀਂ ਇਹ ਚਾਹੁੰਦੇ ਹਾਂ ਕਿ ਇਹ ਵਿਰਸਾ ਕਾਇਮ ਰਹੇ, ਇਹਨਾਂ ਨੂੰ ਸੋਹਣੇ ਤੇ ਮਾਡਲ ਵਿਲੇਜ ਬਣਾਓ, ਇਹਨਾਂ ਤੇ ਪੈਸਾ ਖਰਚ ਕਰੋ, ਇਹਨਾਂ ਨੂੰ ਉਜਾੜੋ ਨਾ। ਅੱਜ ਤੁਸੀਂ ਪਿੰਡ ਉਜਾੜ ਦਿੰਦੇ ਹੋ, ਤੁਹਾਡੀ ਕੋਈ ਪਾਲਿਸੀ ਨਹੀਂ ਹੈ, ਕੋਈ ਡੈਰੀ ਫਾਰਮਿੰਗ ਦੀ ਪਾਲਿਸੀ ਨਹੀਂ ਹੈ, ਕੋਈ ਕਿਸੇ ਤਰ੍ਹਾਂ ਦੀ ਪਾਲਿਸੀ ਨਹੀਂ ਹੈ। ਇਹ ਲੋਕ ਕੀ ਕਰਨਗੇ ਵਿਚਾਰੇ, ਕਿੱਥੇ ਜਾਣਗੇ?
ਇਸ ਮੌਕੇ ਪਿੰਡ ਬਚਾਓ ਕਮੇਟੀ ਦੇ ਆਗੂਆਂ ਨੇ ਚੰਡੀਗੜ੍ਹ ਪ੍ਰਸ਼ਾਸਨ ਦੇ ਫੈਸਲੇ ਵਿਰੁੱਧ ਹਾਈ ਕੋਰਟ ਜਾਣ ਦੀ ਚੇਤਾਵਨੀ ਵੀ ਦਿੱਤੀ।
मैं ये समझती हूँ कि ये कहना कि मैं बुलडोजर के आगे खड़े हो जाऊंगी, मैं बहुत सारी जनता को लेकर सड़कों पे उतरूंगी, तो ये सब बेमायने होगा। ये और राजनीतिक पर्सन तो बोल सकते हैं, मैं नहीं कह सकती हूँ, क्योंकि हमें प्रैक्टिकली काम करना चाहिए। हम चंडीगढ़ हाई कोर्ट जाएंगे, जहाँ पर इन्होंने ये बयानबाजी की हुई है, पुराने खुद ही एफिडेविट टेंडर कर रहे हैं एडमिनिस्ट्रेशन ने, तो नोटिफिकेशंस को लेके जाएंगे और कंटेम्प्ट ऑफ कोर्ट का नोटिस दिया, उसका इंतज़ार करते हैं, देखते हैं वो हमें क्या जवाब देते हैं। तो लीगली कार्रवाई, लड़ाई, वो हमारे सीनियर एडवोकेट है परमेश्वर में।
ਇੱਕ ਮਹੀਨੇ ਦਾ ਨੋਟਿਸ ਹੈ,
एक महीने वन थर्टी डेज का नोटिस है।
ਥਰਟੀ ਡੇਜ਼ ਦਾ।
ਹਾਲਾਂਕਿ ਪਿੰਡ ਅਤੇ ਨਗਰ ਨਿਗਮ ਵਿਚਾਲੇ ਇਹ ਮਾਮਲਾ ਕਾਫੀ ਸਮੇਂ ਤੋਂ ਚੱਲਿਆ ਆ ਰਿਹਾ ਹੈ ਤੇ ਪਿੰਡ ਬਚਾਓ ਕਮੇਟੀ ਸਣੇ ਹੋਰਨਾਂ ਜਥੇਬੰਦੀਆਂ ਆਪਣੇ ਪਿੰਡਾਂ ਤੇ ਵਿਰਸੇ ਨੂੰ ਬਚਾਉਣ ਲਈ ਲਗਾਤਾਰ ਜਦੋਜਹਿਦ ਕਰ ਰਹੀਆਂ ਨੇ, ਪਰ ਇਸ ਦੇ ਬਾਵਜੂਦ ਵੀ ਬਹੁਤ ਸਾਰੇ ਪਿੰਡਾਂ ਨੂੰ ਚੰਡੀਗੜ੍ਹ ਵਿੱਚ ਸ਼ਾਮਿਲ ਕਰ ਲਿਆ ਗਿਆ। ਹੁਣ ਦੇਖਣਾ ਹੋਵੇਗਾ ਕਿ ਕਮੇਟੀ ਦੇ ਹਾਈ ਕੋਰਟ ਜਾਣ ਤੇ ਚੰਡੀਗੜ੍ਹ ਪ੍ਰਸ਼ਾਸਨ ਇਸ ਦਾ ਕੀ ਜਵਾਬ ਲੈ ਕੇ ਸਾਹਮਣੇ ਆਉਂਦਾ ਹੈ। Bureau report, D five channel Punjabi.
ਹੁਣ ਵੇਲਾ ਹੋ ਚੱਲਿਆ ਇੱਕ ਬ੍ਰੇਕ ਦਾ, ਜਲਦ ਹਾਜ਼ਰ ਹੋਵਾਂਗੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਸਵਾਗਤ ਹੈ। ਨੂਰਪੁਰ ਬੇਦੀ ਦੇ ਵੱਖ-ਵੱਖ ਗੁਰਦੁਆਰਾ ਸਾਹਿਬ ਵਿਖੇ ਹੋਈਆਂ ਚੋਰੀਆਂ ਦੇ ਮਾਮਲੇ ਵਿੱਚ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ। ਪੁਲਿਸ ਅਨੁਸਾਰ ਇਹ ਵਿਅਕਤੀ ਫਰੂਟ ਦੀ ਰੇਹੜੀ ਲਗਾਉਂਦਾ ਸੀ ਅਤੇ ਵਪਾਰ ਵਿੱਚ ਘਾਟਾ ਪੈਣ ਤੋਂ ਬਾਅਦ ਚੋਰੀ ਦੀਆਂ ਵਾਰਦਾਤਾਂ ਨੂੰ ਲਗਾਤਾਰ ਅੰਜਾਮ ਦਿੰਦਾ ਰਿਹਾ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਨੂਰਪੁਰ ਬੇਦੀ ਥਾਣੇ ਦੇ ਵਿੱਚ ਆ ਕਰੀਬ ਪੰਦਰਾਂ ਦਿਨਾਂ ਦੇ ਵਿੱਚ ਅ, ਗੁਰਦੁਆਰਾ ਸਾਹਿਬ, ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀਆਂ ਚੋਰੀਆਂ ਹੋਈਆਂ ਸੀਗੀਆਂ, ਉਹ 'ਚ ਗੋਲਕ ਚੋਰੀ ਹੋਈ ਸੀਗੀ, ਜਿਹਦੇ ਵਿੱਚ ਸੀ ਸੀ ਟੀ ਵੀ ਲੱਗੇ ਸੀ, ਉਹਦੀਆਂ ਕਲਿੱਪਸ ਤੋਂ ਦੇਖ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਸੀ। ਐਸ ਐਚ ਓ ਵੱਲੋਂ ਅੱਡ ਅੱਡ ਪਾਰਟੀਆਂ ਬਣਾਈਆਂ ਗਈਆਂ, ਰੋਜ਼ ਭੇਜੀ ਜਾਂਦੀਆਂ ਸੀਗੀਆਂ। ਤੇ ਜਿਹੜਾ ਹੁਣ ਇਹ ਕੱਲ੍ਹ ਰਾਤ ਇੱਕ ਰਾਜਵਿੰਦਰ ਸਿੰਘ ਪੁੱਤਰ ਲਖਵਿੰਦਰ ਸਿੰਘ, ਇਹ ਗਸ਼ਤ ਦੇ ਦੌਰਾਨ ਇਹਨਾਂ ਨੂੰ ਮਿਲਿਆ, ਜਿਹਦੇ ਕੋਲ ਕੁਛ ਭਾਨ ਸੀ ਭਾਨ ਸੀਗਾ ਤੇ ਕੁਛ ਪੰਜ ਹਜ਼ਾਰ ਰੁਪਈਆ ਸੀਗਾ ਕੈਸ਼। ਉਹਦੇ ਕੋਲ ਜਦੋਂ ਸਖਤੀ ਦਾ ਪੁੱਛਗਿੱਛ ਕੀਤੀ ਤੇ ਉਹਨੇ ਫਿਰ ਦੱਸਿਆ ਵੀ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਚੋਰੀ ਕਰਦਾ ਸੀਗਾ ਤੇ ਕਰੀਬ ਛੇ ਗੁਰਦੁਆਰਾ ਸਾਹਿਬ ਦੇ ਵਿੱਚ ਇਹਨੇ ਚੋਰੀ ਕੀਤੀ ਸੀ, ਜਿਹੜਾ ਮਿਲ ਗਿਆ। ਇਹਦੇ ਕੋਲ ਇਹਨੂੰ ਪੇਸ਼ ਕੀਤਾ ਗਿਆ ਕੋਰਟ ਦੇ ਵਿੱਚ, ਦੋ ਦਿਨ ਦਾ ਰਿਮਾਂਡ ਮਿਲਿਆ ਤੇ ਇਹਦੇ ਕੋਲ ਹੋਰ ਵੀ ਚੋਰੀਆਂ ਹੋਣ ਦਾ ਇਹਨੂੰ ਕੋਸ਼ਿਸ਼ ਕਰਕੇ ਹੋਰ ਵੀ ਚੋਰੀਆਂ ਮਿਲਣ ਦੀ ਆਸ ਕੀਤੀ ਜਾਂਦੀ ਹੈ।
ਕੀ ਕੰਮ ਕਰਦਾ ਸੀ ਸਰ ਇਹ ਚੋਰ? ਬਿਜ਼ਨਸ ਪੱਖੋਂ ਕਿਵੇਂ ਚੋਰੀ ਨੂੰ ਅੰਜਾਮ ਦਿੰਦਾ ਸੀ?
ਇਹ ਪਹਿਲਾਂ ਫਰੂਟ ਫਰੂਟ ਦਾ ਇਹ ਫਰੂਟ ਦੀ ਰੇਹੜੀ ਲਾਉਂਦਾ ਸੀਗਾ, ਉਹਦੇ ਵਿੱਚ ਇਹਨੂੰ ਘਾਟਾ ਘੂਟਾ ਪੈ ਗਿਆ ਕਾਫੀ। ਉਸ ਤੋਂ ਬਾਅਦ ਇਹ ਫੇਰੀਆਂ ਫੂਰੀਆਂ ਲਾਉਣ ਲੱਗ ਗਿਆ ਮੋਟਰਸਾਈਕਲ ਤੇ, ਤੇ ਉਹ ਉਹਦੇ ਵਿੱਚ ਵੀ ਨਹੀਂ ਇਹਦਾ ਕੰਮ ਚੱਲਿਆ ਤੇ ਫਿਰ ਇਹਦੇ ਕੰਮ ਸ਼ੁਰੂ ਕਰਤਾ।
ਪੁਲਿਸ ਵੱਲੋਂ ਕੀ ਬਰਾਮਦ ਕੀਤਾ ਗਿਆ ਹੁਣ ਤੱਕ?
ਪੁਲਿਸ ਵੱਲੋਂ ਇਹਦੇ ਕੋਲ ਇੱਕ ਜਿਹੜਾ ਇਹਦਾ ਮੋਟਰਸਾਈਕਲ ਹੈ, ਇੱਕ ਰੋਡ ਜਿਹਦਾ ਤਾਲੇ ਤੋੜਦਾ ਸੀਗਾ, ਅੱਠ ਸੌ ਰੁਪਈਏ ਦੀ ਭਾਨ ਹੈ ਤੇ ਪੰਜ ਹਜ਼ਾਰ ਰੁਪਈਏ ਇਹਦੇ ਕੋਲ ਕੈਸ਼ ਮਿਲਿਆ ਤੇ ਇੱਕ ਜਿਹੜੇ ਉਹ ਪਾ ਕੇ ਇੱਕ ਸਿਰ ਦੇ ਉੱਪਰ ਟੋਪੀ ਜੀ, ਜਿਹ ਤੋਂ ਲੱਗਦਾ ਸੀ ਵੀ ਇਹਨੇ ਐਨਕਾਂ ਲਾਈਆਂ ਹੋਈਆਂ ਨੇ, ਉਹ ਵੀ ਬਰਾਮਦ ਹੋਈ।
ਤਰਨਤਾਰਨ ਲਾਗੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਤਰਨਤਾਰਨ ਵੱਲੋਂ ਆ ਰਹੇ ਟਰੱਕ ਅਤੇ ਮੋਟਰਸਾਈਕਲ ਵਿਚਕਾਰ ਹੋਈ ਭਿਆਨਕ ਟੱਕਰ ਵਿੱਚ ਇੱਕ ਵਿਅਕਤੀ ਸਮੇਤ ਦੋ ਬੱਚਿਆਂ ਦੀ ਜਾਨ ਚਲੀ ਗਈ।
Punjab ਦੀਆਂ ਸੜਕਾਂ ਉੱਤੇ ਹਰ ਰੋਜ਼ ਹਾਦਸਿਆਂ ਵਿੱਚ ਅਨੇਕਾਂ ਕੀਮਤੀ ਜਾਨਾਂ ਅਜਾਈਂ ਚਲੇ ਜਾਂਦੀਆਂ ਨੇ। ਹਰ ਰੋਜ਼ ਵਾਪਰਦੇ ਇਹਨਾਂ ਸੜਕੀ ਹਾਦਸਿਆਂ ਨੇ ਕਈ ਘਰਾਂ ਦੇ ਚਿਰਾਗ ਬੁਝਾ ਦਿੱਤੇ ਨੇ। ਤਾਜ਼ਾ ਮਾਮਲਾ ਤਰਨਤਾਰਨ ਦਾ ਹੈ, ਜਿੱਥੇ ਇੱਕ ਟਰੱਕ ਅਤੇ ਮੋਟਰਸਾਈਕਲ ਵਿਚਕਾਰ ਹੋਈ ਭਿਆਨਕ ਟੱਕਰ ਨੇ ਦੋ ਬੱਚਿਆਂ ਸਮੇਤ ਇੱਕ ਵਿਅਕਤੀ ਦੀ ਜਾਨ ਲੈ ਲਈ। ਇਹ ਹਾਦਸਾ ਸ਼ਾਮ ਉਸ ਸਮੇਂ ਵਾਪਰਿਆ ਜਦੋਂ ਇੱਕ ਟਰੱਕ ਤਰਨਤਾਰਨ ਵਾਲੇ ਪਾਸੇ ਤੋਂ ਜੰਡਿਆਲੇ ਵੱਲ ਆ ਰਿਹਾ ਸੀ। ਅੱਗੋਂ ਆ ਰਹੇ ਸਪਲੈਂਡਰ ਮੋਟਰਸਾਈਕਲ ਨਾਲ ਟਕਰਾ ਗਿਆ। ਮੋਟਰਸਾਈਕਲ ਤੇ ਸਵਾਰ ਵਿੱਚੋਂ ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਤੀਜੇ ਬੱਚੇ ਨੇ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਇਲਾਜ ਦੌਰਾਨ ਦਮ ਤੋੜ ਦਿੱਤਾ।
ਮੋਬਾਈਲ ਫੋਨ ਇਤਲਾਹ ਮਿਲੀ ਸੀ ਕਿ ਮਲੀਆ ਦੇ ਨੇੜੇ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਬੰਦਿਆਂ ਦੀ ਡੈਥ ਹੋ ਗਈ ਹੈ। ਅਸੀਂ ਉਸ ਟਾਈਮ ਦੁਸਹਿਰਾ ਡਿਊਟੀ ਤੋਂ ਮਿੰਟੋ ਮਿੰਟੀ ਇੱਥੇ ਮੌਕੇ ਤੇ ਆਏ ਆ ਤੇ ਵਾਕਿਆ ਇੱਥੇ ਦੇਖਿਆ ਸੀਗਾ ਵੀ ਦੋ ਬੰਦਿਆਂ ਦੀ ਡੈਥ ਹੋ ਗਈ ਸੀ ਤੇ ਜਿਹਦੇ ਵਿੱਚੋਂ ਤੀਸਰਾ ਬੰਦਾ ਜਿਹੜਾ ਇਹਨਾਂ ਦੇ ਨਾਲ ਸੀ, ਬੱਚਾ ਸੀਗਾ, ਉਹ ਜ਼ਖਮੀ ਹੋ ਗਿਆ ਸੀ। ਸਾਡੇ ਇੱਥੇ ਆਉਣ ਤੋਂ ਪਹਿਲਾਂ ਉਹਨੂੰ ਜ਼ਖਮੀ ਹਾਲਤ ਵਿੱਚ ਲੈ ਗਏ ਸੀਗੇ ਹਸਪੀਟਲ, ਜਿੱਥੋਂ ਪਤਾ ਲੱਗਾ ਕਿ ਉਹਨਾਂ ਨੇ ਰੈਫਰ ਕਰਤਾ ਅੰਮ੍ਰਿਤਸਰ ਵਾਸਤੇ। ਉਹਦੇ ਵਿੱਚ ਇੱਕ ਅ, ਟਰੱਕ ਜਿਹੜਾ ਵਾ ਇਹ ਤਰਨਤਾਰਨ ਤੋਂ ਜੰਡਿਆਲਾ ਦੀ ਤਰਫ ਜਾ ਰਿਹਾ ਸੀਗਾ ਤੇ ਜੰਡਿਆਲਾ ਦੀ ਤਰਫੋਂ ਜਿਹੜਾ ਮੋਟਰਸਾਈਕਲ ਆਉਣ ਡਿਆ ਸੀਗਾ, ਉਹਦੇ ਉੱਤੇ ਇਹ ਤਿੰਨ ਜਣੇ ਸਵਾਰ ਸੀਗੇ। ਜਿਹੜਾ ਹੈਗਾ ਤਰਨਤਾਰਨ ਦਾ ਤਾਂ ਤਰਨਤਾਰਨ ਦਾ ਸੀ ਬਲ- ਅਹ ਹੈਗਾ ਸੀ ਬਲਵਿੰਦਰ ਸਿੰਘ, ਉਹ ਆਪਣੀ ਡਿਊਟੀ ਤੋਂ ਆਉਣ ਡਿਆ ਸੀਗਾ ਤੇ ਨੋਨੇ ਪਿੰਡ ਤੋਂ ਦੋ ਬੱਚਿਆਂ ਨੇ ਹੱਥ ਦਿੱਤਾ ਦੁਸਹਿਰਾ ਦੇਖਣ ਵਾਸਤੇ। ਉਹ ਮਗਰ ਉਹਦੇ ਬੈਠ ਕੇ ਲਿਫਟ ਲੈ ਲਈ ਉਹਨਾਂ ਨੇ। ਇਹ ਜਿਹੜਾ ਹੈਗਾ ਮੋਟਰਸਾਈਕਲ ਤੇ ਜਾਂਦੇ ਪਏ ਸੀਗੇ ਤੇ ਇੱਧਰੋਂ ਜਾਣ ਡਿਆ ਸੀ, ਜ- ਜੰਡਿਆਲੇ ਦੀ ਤਰਫ ਜਾ ਰਿਹਾ ਸੀ ਟਰੱਕ, ਉਹਦੇ ਵਿੱਚ ਆਹਮੋ ਸਾਹਮਣੇ ਇਹਨਾਂ ਦੀ ਟੱਕਰ ਹੋਈ ਹੈ ਤੇ ਦੋ ਬੰਦਿਆਂ ਦੀ ਡੈਥ ਹੋ ਗਈ ਹੈ, ਜਿਨ੍ਹਾਂ ਨੂੰ ਅਸੀਂ ਡੈੱਡ ਹਾਊਸ ਲੈ ਕੇ ਜਾਣ ਡਏ ਆ। ਬਾਕੀ ਜਿਹੜੀ ਕਾਰਵਾਈ ਕਾਨੂੰਨੀ ਬਣਦੀ ਆ, ਉਹ ਅਸੀਂ ਕਰ ਰਹੇ ਆ। ਜਿਹੜਾ ਟਰੱਕ ਆ, ਉਹ ਅਸੀਂ ਪੁਲਿਸ ਕਬਜ਼ੇ ਵਿੱਚ ਲੈ ਲਿਆ।
ਸਰ, ਜਿਹੜਾ ਟਰੱਕ ਵਾਲਾ ਉਹ ਫਰਾਰ ਆ ਕਿ ਜਾਂ ਗ੍ਰਿਫਤਾਰ ਕਰਨ ਦੇ?
ਨਹੀਂ, ਟਰੱਕ ਵਾਲਾ ਜਿਹੜਾ ਉਹ ਛੱਡ ਕੇ ਉਦੋਂ ਭੱਜ ਗਿਆ ਸੀ। ਟਰੱਕ ਵਾਲਾ ਫਰਾਰ ਆ। ਕਾਰਵਾਈ ਕਰਕੇ ਉਹਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ।
ਘਟਨਾ ਸਥਾਨ ਤੇ ਮੌਜੂਦ ਲੋਕਾਂ ਵੱਲੋਂ ਜ਼ਖਮੀ ਹਾਲਤ ਵਿੱਚ ਪੀੜਤ ਵਿਅਕਤੀਆਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਮ੍ਰਿਤਕਾਂ ਵਿੱਚ ਮੋਟਰਸਾਈਕਲ ਚਾਲਕ ਤਰਨਤਾਰਨ ਵਾਸੀ ਬਲਵਿੰਦਰ ਸਿੰਘ, ਪਿੰਡ ਨੋਨਾ ਦੇ ਨਿਵਾਸੀ ਤੇ ਦੋ ਬੱਚੇ ਅਠਾਰਾਂ ਸਾਲ ਦਾ ਲਵਪ੍ਰੀਤ ਸਿੰਘ ਤੇ ਪੰਦਰਾਂ ਸਾਲ ਜਸਪ੍ਰੀਤ ਸਿੰਘ ਸ਼ਾਮਲ ਸਨ। ਮ੍ਰਿਤਕ ਮੋਟਰਸਾਈਕਲ ਚਾਲਕ ਜੰਡਿਆਲਾ ਤੋਂ ਆਪਣੀ ਸਿਕਿਉਰਿਟੀ ਗਾਰਡ ਦੀ ਨੌਕਰੀ ਤੋਂ ਵਾਪਸ ਆਪਣੇ ਘਰ ਤਰਨਤਾਰਨ ਆ ਰਿਹਾ ਸੀ। ਉਧਰ ਸਥਾਨਕ ਵਾਸੀਆਂ ਵੱਲੋਂ ਸਰਕਾਰ ਤੋਂ ਪੀੜਤ ਪਰਿਵਾਰਾਂ ਲਈ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ।
ਜੀ ਸਾਡੇ ਪਿੰਡ ਤੋਂ ਨਾ, ਨੋਨੇ ਪਿੰਡ ਤੋਂ ਦੋ ਬੱਚੇ ਦੁਸਹਿਰਾ ਵੇਖਣ ਲਈ ਆਉਣ ਡਏ, ਕਿਸੇ ਕੋਲ ਲਿਫਟ ਲਈ ਆ। ਸਾਨੂੰ ਬਾਅਦ ਚ ਪਤਾ ਲੱਗਾ ਵੀ ਉਹ ਮਲੀਏ ਲਾਗੇ ਆਣ ਕੇ ਨਾ ਮੋਟਰਸਾਈਕਲ ਟਰੱਕ ਦੇ ਵਿੱਚ ਵੱਜਾ ਤੇ ਉਹ ਦੋਵਾਂ ਬੱਚੇ, ਇੱਕ ਬੱਚੇ ਦੀ ਡੈਥ ਹੋ ਗਈ, ਇੱਕ ਜਿਹੜਾ ਚਲਾਉਣ ਵਾਲਾ ਲਿਫਟ ਲਿਆ ਸੀ ਉਹਦੇ ਵੀ ਉਹਦੀ ਵੀ ਡੈਥ ਹੋ ਗਈ ਆ, ਇੱਕ ਬੱਚੇ ਨੂੰ ਅੰਮ੍ਰਿਤਸਰ ਰੈਫਰ ਕਰਤਾ ਜੀ। ਹਾਂਜੀ, ਉਧਰੋਂ ਸਪੀਡ ਦੇ ਵਿੱਚ ਆ ਰਿਹਾ ਗਾੜੀ, ਖੱਡਿਆਂ ਦੇ ਕਰਕੇ ਇਹ ਬੱਚੇ ਵਿੱਚ ਵੱਜਾ, ਆਹਮੋ ਸਾਹਮਣੇ ਟੱਕਰ ਹੋਈ ਹੈ ਜੀ।
ਗਰੀਬ ਪਰਿਵਾਰ ਸਰ?
ਹਾਂਜੀ, ਬਹੁਤ ਜ਼ਿਆਦਾ ਪਰਿਵਾਰ ਹੈ ਜੀ।
ਬਹੁਤ ਗਰੀਬ ਘਰ ਦੇ ਆ ਜੀ। ਕੀ ਮੰਗ ਕਰਦੇ ਜੀ?
ਮੰਗ ਜੀ ਅਸੀਂ ਪਰਿਵਾਰਾਂ ਇੱਕ ਇਹ ਤੇ ਗਰੀਬ ਪਰਿਵਾਰ ਦੇ ਆ, ਇਹਨਾਂ ਦੀ ਮਦਦ ਕੀਤੀ ਜਾਵੇ। ਇੱਕ ਉਹ ਜਿਹੜੇ ਬੰਦੇ ਜਿਨ੍ਹਾਂ ਦਾ ਹੈਗੇ ਆ ਟਰੱਕ ਵਾਲੇ ਦੋਸ਼ੀ, ਉਹਨਾਂ ਨੂੰ ਅਸੀਂ ਚਾਹੁੰਦੇ ਵੀ ਸਜ਼ਾ ਜੋ ਵੀ ਬਣਦੀ ਕਾਰਵਾਈ।
ਜਿੱਥੇ ਜ਼ਿਕਰਯੋਗ ਹੈ ਕਿ ਪਿੰਡ ਨੋਨਾ ਦੇ ਮ੍ਰਿਤਕ ਦੋਵੇਂ ਬੱਚੇ ਮੋਟਰਸਾਈਕਲ ਚਾਲਕ ਬਲਵਿੰਦਰ ਸਿੰਘ ਪਾਸੋਂ ਲਿਫਟ ਲੈ ਕੇ ਦੁਸਹਿਰਾ ਦੇਖਣ ਲਈ ਜਾ ਰਹੇ ਸਨ, ਜਿਸ ਵਕਤ ਇਹ ਹਾਦਸਾ ਵਾਪਰਿਆ। Bureau report, D five channel Punjabi.
ਖਬਰ ਸਰਹੰਦ ਤੋਂ ਹੈ, ਜਿੱਥੋਂ ਦੇ ਨੇੜਲੇ ਪਿੰਡ ਬਦੋਚੀ ਦੇ ਇੱਕ ਨੌਜਵਾਨ ਕਿਸਾਨ ਨੇ ਬੀਤੇ ਦਿਨੀ ਝੋਨੇ ਦੀ ਫਸਲ ਦਾ ਝਾੜ ਕੱਟਣ ਦੇ ਕਾਰਨ ਪੱਖੇ ਨਾਲ ਲਟਕ ਕੇ ਖੁਦਕੁਸ਼ੀ ਕਰ ਲਈ। ਮ੍ਰਿਤਕ ਦੀ ਪਛਾਣ ਗੁਰਵਿੰਦਰ ਸਿੰਘ ਪੁੱਤਰ ਭਾਗ ਸਿੰਘ ਵਾਸੀ ਬਦੋਚੀ ਕਲਾਂ ਵਜੋਂ ਕੀਤੀ ਗਈ।
ਬੀਤੇ ਦਿਨ ਹੋਈ ਬੇਮੌਸਮੀ ਬਰਸਾਤ ਨੇ ਪੂਰੇ Punjab ਅੰਦਰ ਪੱਕ ਕੇ ਤਿਆਰ ਹੋਈ ਝੋਨੇ ਦੀ ਫਸਲ ਦਾ ਨੁਕਸਾਨ ਕੀਤਾ ਏ, ਜਿਸ ਕਾਰਨ ਵੱਢਣ ਲਈ ਤਿਆਰ ਖੜੀ ਫਸਲ ਦੇ ਝਾੜ ਵਿੱਚ ਭਾਰੀ ਗਿਰਾਵਟ ਵੀ ਆਈ ਏ, ਜਿਸ ਕਾਰਨ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਬਦੌਸ਼ੀ ਕਲਾਂ ਦੇ ਤੀਹ ਸਾਲਾ ਨੌਜਵਾਨ ਕਿਸਾਨ ਗੁਰਵਿੰਦਰ ਸਿੰਘ ਨੇ ਆਪਣੇ ਘਰ ਵਿੱਚ ਛੱਤ ਵਾਲੇ ਪੱਖੇ ਨਾਲ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ। ਕਿਸਾਨ ਗੁਰਵਿੰਦਰ ਸਿੰਘ ਆਪਣੀ ਫਸਲ ਦੇ ਘੱਟ ਨਿਕਲੇ ਝਾੜ ਤੋਂ ਦੁਖੀ ਸੀ, ਜਿਸ ਕਾਰਨ ਉਹ ਕਾਫੀ ਦਿਨਾਂ ਤੋਂ ਮਾਨਸਿਕ ਪਰੇਸ਼ਾਨੀ ਵਿੱਚੋਂ ਗੁਜ਼ਰ ਰਿਹਾ ਸੀ। ਜੇ ਮ੍ਰਿਤਕ ਕਿਸਾਨ ਦੇ ਪਰਿਵਾਰਕ ਮੈਂਬਰਾਂ ਦੀ ਮੰਨੀਏ ਤਾਂ ਮ੍ਰਿਤਕ ਖੇਤੀ ਦੇ ਨਾਲ-ਨਾਲ ਟਰੱਕ ਡਰਾਈਵਰੀ ਦਾ ਕੰਮ ਵੀ ਕਰਦਾ ਸੀ। ਪਰਿਵਾਰਕ ਮੈਂਬਰਾਂ ਅਨੁਸਾਰ ਉਹਨਾਂ ਦਾ ਪਰਿਵਾਰ ਠੇਕੇ ਤੇ ਜ਼ਮੀਨ ਲੈ ਕੇ ਖੇਤੀ ਕਰਦਾ ਸੀ ਅਤੇ ਮ੍ਰਿਤਕ ਗੁਰਵਿੰਦਰ ਸਿੰਘ ਮੀਂਹ ਨਾਲ ਖਰਾਬ ਹੋਈ ਝੋਨੇ ਦੀ ਫਸਲ ਕਾਰਨ ਮਾਨਸਿਕ ਤੌਰ ਤੇ ਪਰੇਸ਼ਾਨੀ ਵਿੱਚੋਂ ਗੁਜ਼ਰ ਰਿਹਾ ਸੀ।
ਫਾਹਾ ਲੈ ਲਿਆ ਜੀ ਅਸੀਂ ਬਾਹਰ ਤੇ ਘਰਾਂ ਕੋਈ ਥਾਂ ਨਹੀਂ।
ਪੱਖੇ ਕਿਹਦੇ ਕਾਹਦੇ ਨਾਲ ਫਾਹਾ ਲਿਆ ਜੀ?
ਪੱਖੇ ਗੈਲ ਜੀ।
ਉੱਥੇ ਕਿ ਦੇਖਿਆ ਕਿਹਨੇ ਪਹਿਲਾਂ ਜੀ?
ਜਨਾਨੀ ਦੇ ਘਰੋਂ।
ਦੇਖਿਆ ਕਿਹਨੇ ਸਭ ਤੋਂ ਪਹਿਲਾਂ ਜੀ?
ਬਸ ਜਨਾਨੀਆਂ ਦੇ ਘਰਾਂ ਜੀ, ਉਹਨਾਂ ਨੇ ਦੇਖਿਆ ਕਿਤੇ ਜੇ ਰੌਲਾ ਪਿਆ।
ਅੱਛਾ ਜੀ, ਤੁਸੀਂ ਫਿਰ ਹਸਪਤਾਲ ਕਿੱਥੇ ਲੈ ਕੇ ਆਏ ਪਹਿਲਾਂ?
ਹਸਪਤਾਲ ਉਰੇ ਲਿਆਂਦਾ ਜੀ।
ਫਤਿਹਗੜ੍ਹ ਸਾਹਿਬ।
ਹਾਂ ਜੀ।
ਉਸ ਤੋਂ ਬਾਅਦ ਇੱਥੇ ਫਿਰ ਰਸਤੇ 'ਚ ਹੀ ਦਮ ਤੋੜ?
ਪਹਿਲਾਂ ਪ੍ਰਾਈਵੇਟ ਨੂੰ ਦਿਖਾਇਆ ਤਾਂ ਕਹਿੰਦੇ ਵੀ ਤੁਸੀਂ ਲੈ ਜਾਓ, ਲੈ ਜਾਓ, ਇਹ ਤਾਂ ਰਸਤੇ 'ਚ ਜਦ ਪੂਰਾ ਹੋ ਗਿਆ। ਉਰੇ ਆਇਆ ਜਦੋਂ ਤਾਂ ਸਾਹ ਨਹੀਂ ਇਹ 'ਚ ਕੁਛ ਵੀ।
ਉਧਰ ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਗੁਰਵਿੰਦਰ ਸਿੰਘ ਸਾਨੂੰ ਭਾਗ ਸਿੰਘ ਵਾਸੀ ਪਿੰਡ ਬਦੋਸ਼ੀ ਕਲਾਂ ਨੇ ਜ਼ਮੀਨ ਠੇਕੇ ਲਈ ਹੋਈ ਸੀ।
ਜੀ। ਜੀ।
ਝਾੜ ਘੱਟ ਹੋਣ ਕਰਕੇ, ਡਿਪਰੈਸ਼ਨ 'ਚ ਰਹਿਣ ਕਰਕੇ ਇਹਨੇ ਪੱਖੇ ਨਾਲ ਫਾਹਾ ਲੈ ਲਿਆ ਉੱਨੀ ਦਸ ਦੋ ਹਜ਼ਾਰ ਅਠਾਰਾਂ ਸ਼ਾਮ ਛੇ ਕੁ ਵਜੇ ਪਿੰਡ ਬਦੋਸ਼ੀ ਮੈਂ ਆਪਣੇ ਘਰ 'ਚ।
ਠੀਕ। ਠੀਕ ਹੈ।
ਕਿਹਦੇ ਬਿਆਨ ਤੇ ਕਾਰਵਾਈ?
ਇਹਦੇ ਪਿਤਾ ਦੇ ਭਾਗ ਸਿੰਘ ਨਾਮ ਦਾ।
ਠੀਕ ਸਰ।
ਪੁਲਿਸ ਨੂੰ ਪੁਲਿਸ ਨੂੰ ਸੂਚਨਾ ਕਿਹਨੇ ਦਿੱਤੀ ਸੀ?
ਭਾਗ ਸਿੰਘ ਦੇ ਪਿਤਾ।
ਇਸ ਸਾਲ ਝੋਨੇ ਦੇ ਸੀਜ਼ਨ ਦੌਰਾਨ ਹੋਈਆਂ ਬਾਰਿਸ਼ਾਂ ਨੂੰ ਦੇਖ ਖੇਤੀ ਮਾਹਰ ਫਸਲ ਦੇ ਚੰਗੇ ਝਾੜ ਦੀ ਉਮੀਦ ਲਗਾ ਰਹੇ ਸੀ, ਪਰ ਫਸਲ ਪੱਕਣ ਤੋਂ ਲੈ ਕੇ ਕਟਾਈ ਤੱਕ ਹੋਈਆਂ ਬਾਰਿਸ਼ਾਂ ਨੇ ਖੇਤੀ ਮਾਹਰਾਂ ਦੇ ਸਾਰੇ ਦਾਅਵਿਆਂ ਅਤੇ ਕਿਸਾਨਾਂ ਦੀਆਂ ਸਾਰੀਆਂ ਆਸਾਂ ਤੇ ਪਾਣੀ ਫੇਰ ਦਿੱਤਾ, ਜਿਸ ਕਾਰਨ ਪਹਿਲਾਂ ਹੀ ਕਰਜ਼ੇ ਤੇ ਮੰਦੀ ਦੀ ਮਾਰ ਝੱਲ ਰਹੇ ਕਿਸਾਨ ਦੀ ਢੂਹੀ ਤੇ ਕੁਦਰਤ ਦੀ ਸੋਟੀ ਨੇ ਅਜਿਹਾ ਨੀਲ ਪਾਇਆ ਕਿ ਜਿਸ ਨੇ ਉਹਨਾਂ ਨੂੰ ਖੁਦਕੁਸ਼ੀਆਂ ਦੇ ਰਾਹ ਤੇ ਤੁਰਨ ਲਈ ਮਜਬੂਰ ਕਰ ਦਿੱਤਾ। Bureau report, D five channel Punjabi.
ਜਾਂਦੇ ਜਾਂਦੇ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਅੰਮ੍ਰਿਤਸਰ 'ਚ ਹੋਏ ਦਰਦਨਾਕ ਹਾਦਸੇ ਤੇ ਬੋਲੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ, ਨਵਜੋਤ ਸਿੱਧੂ ਦੇ ਅਸਤੀਫੇ ਦੀ ਕੀਤੀ ਮੰਗ। ਰੇਲ ਹਾਦਸੇ ਵਿੱਚ ਸਿਮਰਜੀਤ ਬੈਂਸ ਆਏ ਸਾਹਮਣੇ, ਕਿਹਾ ਕੈਪਟਨ ਸਰਕਾਰ ਕਰੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ। ਚੰਡੀਗੜ੍ਹ ਦੀ ਪਿੰਡ ਬਚਾਓ ਕਮੇਟੀ ਨੇ ਹਾਈ ਕੋਰਟ ਜਾਣ ਦਾ ਕੀਤਾ ਐਲਾਨ, ਪ੍ਰਸ਼ਾਸਨ ਨੂੰ ਇੱਕ ਮਹੀਨੇ ਦਾ ਨੋਟਿਸ ਭੇਜ ਆਪਣਾ ਫੈਸਲਾ ਵਾਪਸ ਲੈਣ ਦੀ ਦਿੱਤੀ ਚੇਤਾਵਨੀ। ਇਹ ਸਨ ਹੁਣ ਤੱਕ ਦੀਆਂ ਖਬਰਾਂ। ਨਵੀਆਂ ਤੇ ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਜੁੜੇ ਰਹੋ D five channel Punjabi ਦੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।